ਹਲਕੇ ਦੀ ਗੱਲ ਕਰ ਲਵਾਂ।
ਹਾਂਜੀ।
ਉਹ ਕਿੱਤੇ ਵਜੋਂ ਚਾਲੀ ਸਾਲ ਦੇ ਵਕੀਲ ਆ ਤੇ ਹਰ ਇੱਕ ਬੰਦੇ ਨੂੰ ਅਧਿਕਾਰ, ਮੈਂ ਵੀ ਮੈਂਬਰ ਆ ਤੇ ਮੈਂ ਵਕੀਲ ਵੀ ਆ। ਕੀ ਮੈਨੂੰ ਤੁਸੀਂ ਬਾਰ ਕਰ ਦਿਓਗੇ? ਕੀ ਇਹ ਛੋਟੇ ਮੁੱਦੇ ਰੱਖ ਕੇ ਆਪਾਂ ਕੋਈ ਬਾਰ ਕਰ ਦਿਆਂਗੇ? ਵਕੀਲ ਕਿਸੇ ਨੇ ਖੜਾ ਹੋਣਾ ਸੀ, ਪਰ ਕਿਉਂਕਿ ਰਾਤ ਨੂੰ ਪੇਸ਼ ਕੀਤਾ ਉਹ, ਮੈਂ ਕੋਈ ਉਹਦਾ ਸਪਸ਼ਟੀਕਰਨ ਜਾਂ ਦੂਜੀ ਨਹੀਂ ਗੱਲ ਕਰਨੀ ਚਾਹੁੰਦਾ ਕਿ ਲੀਗਲ ਲੀਗਲ ਪ੍ਰੋਫੈਸ਼ਨ ਉਹਦਾ ਤੁਸੀਂ ਬਾਰ ਕਰ ਦਿਓਗੇ?
ਸ਼੍ਰੋਮਣੀ ਕਮੇਟੀ ਮੈਂਬਰ।
ਮੈਂ ਮੈਂਬਰ ਸ਼੍ਰੋਮਣੀ ਕਮੇਟੀ ਠੀਕ ਹੈ, ਮੈਂ ਉਹਦੇ ਕੋਲ ਰੂਲ ਆਊਟ ਕਰਦਾ, ਪਰ ਵਕੀਲ ਤਾਂ ਹੈਗਾ ਨਾ। ਜੇ ਉਹਦਾ ਪ੍ਰੋਫੈਸ਼ਨ ਹੈ, ਮੰਨ ਲਓ ਹੁਣ ਤੁਹਾਡਾ ਪ੍ਰੋਫੈਸ਼ਨ ਪੱਤਰਕਾਰੀ ਹੈ, ਮੈਂ ਬੰਦ ਕਰ ਦਿਆਂ ਕਿਸੇ ਮਸਲੇ ਦੇ ਉੱਤੇ? ਦੂਜੀ ਗੱਲ ਜਿਹੜੀ ਹੈਗੀ ਆ ਆਪਣੇ ਅ, ਅ, ਕੋਹਲੀ ਸਾਹਿਬ ਦੀ ਗੱਲ, ਕੋਹਲੀ ਦੀ ਗੱਲ ਆਪਣੇ ਮੱਕੜ ਸਾਹਿਬ ਵੇਲੇ ਕੀ ਹੋਇਆ, ਮੈਂ ਉਹਦੇ ਬਾਰੇ ਨਹੀਂ ਜਾਣਾ ਚਾਹੁੰਦਾ। ਪਰ ਮੈਂ ਜਦੋਂ ਐਪੀਸੋਡ ਆਇਆ, ਉਹਦੇ ਜਨਰਲ ਸਕੱਤਰ ਸੀ ਤੇ ਅਸੀਂ ਉਦੋਂ ਹਾਈ ਕੋਰਟ ਆਪਣੇ ਅ, ਅ, ਅਕਾਲ ਤਖਤ ਦੀ ਡਾਇਰੈਕਸ਼ਨ ਸੀ ਕਿ ਬਹੱਤਰ ਘੰਟਿਆਂ ਜਿਹਨਾਂ ਦੇ ਵਿੱਚ ਕਾਰਵਾਈ ਕਰੋ, ਤਾਂ ਅਸੀਂ ਬਹੱਤਰ ਘੰਟੇ 'ਚ ਕਰ ਦਿੱਤੀ ਤੇ ਅਸੀਂ ਨਾਲ ਦੀ ਨਾਲ ਉਹਨੂੰ ਫਾਇਰ ਕਰਤਾ, ਸ਼੍ਰੋਮਣੀ ਕਮੇਟੀ ਚੋਂ ਬਾਹਰ ਕੀਤਾ। ਤੇ ਉਹਦੇ ਨਾਲ ਅਸੀਂ ਫਿਰ ਐਮ ਐਸ ਗਿੱਲ ਸਾਡਾ ਲੀਗਲ ਐਡਵਾਈਜ਼ਰ ਸੀ। ਕਈ ਮੀਡੀਆ ਕਹਿ ਰਿਹਾ ਜੀ ਸ਼ਾਇਦ ਸਿਆਲਕਾ ਉਹਦੇ ਵਿੱਚ ਵਕੀਲ ਆ, ਜਿਹੜਾ ਅਸੀਂ ਉਹਨੂੰ ਉਹਦੇ ਖਿਲਾਫ ਚਾਰਜੇਸ ਕੀਤੇ ਆ ਰ- ਲੈਣ ਦੇ।
ਲਾਸਟ ਲਾਈਨ
ਉਹਦੇ ਵਿੱਚ ਕੋਈ ਸਿਆਲਕਾ ਵਕੀਲ ਨਹੀਂ ਸੀ, ਉਹਦੇ ਵਿੱਚ ਵਕੀਲ ਐਮ ਐਸ ਗਿੱਲ ਸਾਡਾ ਸ਼੍ਰੋਮਣੀ ਕਮੇਟੀ ਦਾ ਪੈਨਲ ਦਾ ਵਕੀਲ ਸੀ, ਹੁਣ ਡੈਥ ਹੋ ਗਈ ਆ। ਅਸੀਂ ਉਹਦੇ ਵਿੱਚ ਬਹੱਤਰ ਘੰਟਿਆਂ 'ਚ ਨੋਟਿਸ ਕਰਕੇ ਫਾਇਰ ਕੀਤਾ ਤੇ ਨਾਲ ਅਸੀਂ ਰਿਕਵਰੀ ਦਾ ਸੂਟ ਵੀ ਪਾਤਾ ਤੇ ਹਾਈ ਉਹ ਡਾਇਰੈਕਸ਼ਨ ਸੀ ਅਕਾਲ ਤਖਤ ਦੀ, ਉਸ ਡਾਇਰੈਕਸ਼ਨ ਤੇ ਅਸੀਂ ਕੀਤਾ।
ਲਾਸਟ ਲਾਈਨ ਲਿਖੀ ਹੋਈ ਹੈ ਤੁਹਾਡੇ
ਇੱਕ ਹਫ਼ਤੇ ਦੇ ਅੰਦਰ ਅੰਦਰ ਸ਼ਾਰਟ ਨੋਟਿਸ ਤੇ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਕੀਤਾ ਜਾਂਦਾ ਹੈ ਕਿ ਅੰਤਰ ਕਮੇਟੀ ਦੀ ਮੀਟਿੰਗ ਬੁਲਾ ਕੇ ਰਿਪੋਰਟ ਵਿੱਚ ਪਾਏ ਕਰਮਚਾਰੀਆਂ ਪ੍ਰਤੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਅਸੀਂ ਕਰ ਦਿੱਤੀ। ਤੋਂ ਮੇਰਾ ਕਹਿਣ ਤੋਂ ਭਾਵ ਸਾਡਾ, ਮੈਂ ਤਾਂ ਇਹ ਕਹਿ ਰਿਹਾ, ਕਈ ਵਾਰੀ ਐਵੇਂ ਦਾ ਨੈਰੇਟਿਵ ਬਣ ਜਾਂਦਾ ਕਿ ਕਾਰਵਾਈ ਸੋਲਾਂ ਤੇ ਹੋ ਰਹੀ, ਸ਼੍ਰੋਮਣੀ ਕਮੇਟੀ ਕਿਉਂ ਇਨਵੋਲਵ ਆ? ਸ਼੍ਰੋਮਣੀ ਕਮੇਟੀ ਦਾ ਅਧਿਕਾਰ ਖੇਤਰ ਆ, ਅਸੀਂ ਕਾਰਵਾਈ ਕਰਤੀ। ਹੁਣ ਇਹ ਇਹ ਇਨੀ ਕਾਰਵਾਈ ਕਰਨੀ ਸਾਡੇ ਸਹਾਰੇ ਲੈ ਕੇ ਨਾ ਕਰਨ। ਇਹ ਸ਼੍ਰੋਮਣੀ ਕਮੇਟੀ ਨੂੰ ਇੱਕ ਰਾਹ ਨਹੀਂ ਮੈਂ ਖੋਲਣ ਦੇਣਾ, ਇਹ ਪੁਲਿਸ ਨੂੰ ਰਾਹ ਨਹੀਂ ਖੋਲਣ ਦੇਣਾ। ਫਿਰ ਕੱਲ੍ਹ ਨੂੰ ਜਿੰਨੇ ਆਉਣਗੇ, ਫਿਰ ਪੁਲਿਸ ਆਇਆ ਦਿਨ ਫਿਰ ਸ਼੍ਰੋਮਣੀ ਕਮੇਟੀ ਦਾ ਜਾਊ ਘਰਾਂ ਨੂੰ। ਇਹ ਇੱਕ ਇੱਕ ਗਿਣੀ ਮਿਥੀ ਸਾਜ਼ਿਸ਼ ਆ।
ਪ੍ਰਧਾਨ ਸਾਹਿਬ, ਡਾਕਟਰ ਈਸਰ ਸਿੰਘ ਦੀ ਜਿਹੜੀ ਰਿਪੋਰਟ ਆ, ਉਹਦੇ ਇੱਕ ਸੌ ਬਾਹਠ ਨੰਬਰ ਪੇਜ ਤੇ ਇਹ ਲਿਖਿਆ ਗਿਆ ਕਿ ਜਿਹੜੇ ਵੱਡੇ ਅਧਿਕਾਰੀ ਆ, ਉਹ ਅਸਤੀਫਾ ਦੇ ਕੇ ਛੁੱਟਣ ਦੀ ਕੋਸ਼ਿਸ਼ ਕਰਨਗੇ। ਇਸ ਲਈ ਅੰਤਰ ਕਮੇਟੀ ਨੂੰ ਉਹਨਾਂ ਨੇ ਸਿਫਾਰਿਸ਼ ਕੀਤੀ ਹੈ, ਇੱਕ ਸੌ ਬਾਹਠ ਨੰਬਰ ਪੇਜ ਤੇ ਕਮਿਸ਼ਨ ਨੇ, ਵੀ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਆ ਅਜਿਹੀ ਕਾਰਵਾਈ ਕਰੋ ਕਿ ਜਿਹੜੇ ਹੇਠਲੇ ਅਧਿਕਾਰੀ ਫਸ ਜਾਣਗੇ, ਉਹ ਅ, ਛੁੱਟ ਜਾਣਗੇ। ਪਰ ਤੁਹਾਡੀ ਜਿਹੜੀ ਅੰਤਰ ਕਮੇਟੀ ਨੇ ਉਹਦਾ ਅਸਤੀਫਾ ਮਨਜ਼ੂਰ ਕਰ ਲਿਆ ਤੇ ਸਾਰੇ ਫੰਡ ਵੀ ਰਿਲੀਜ਼
ਉਹ ਉਹ ਅਸਤੀਫਾ ਪਹਿਲਾਂ ਦੇ ਚੁੱਕਾ ਸੀ, ਪਹਿਲਾਂ ਉਹਨੇ ਅਸਤੀਫਾ ਦੇ ਦਿੱਤਾ। ਉਹ ਅਸ- ਨਹੀਂ, ਉਹ ਜਦ ਜਦ ਉਹਨੇ ਅਸਤੀਫਾ ਦੇ ਦਿੱਤਾ, ਫਿਰ ਉਹ EMPLOYEE ਤਾਂ ਰਹਿ ਨਹੀਂ ਗਿਆ।
ਅੰਤਰ ਕਮੇਟੀ ਤਾਂ ਤੁਹਾਡੀ ਨਹੀਂ ਕੀਤਾ ਨਾ ਜੀ।
ਜਿਹੜੇ ਤੁਸੀਂ ਕਿਸੇ ਤੇ ਕੱਲ੍ਹ ਨੂੰ ਕਾਰਵਾਈ ਕਰਨੀ ਤੇ ਉਹਦਾ EMPLOYEE ਤਾਂ ਹੋਣਾ ਚਾਹੀਦਾ ਨਾ, ਤੇ ਜੇ EMPLOYEE ਉਹ ਰਿਹਾ ਨਹੀਂ ਤਾਂ ਉਹਤੇ ਕਾਰਵਾਈ ਕੀ ਕਰੋਗੇ ਤੁਸੀਂ?
ਜਿਹੜੀ ਤੁਹਾਡੀ ਕਮੇਟੀ ਨੇ ਨਹੀਂ ਮਨਜ਼ੂਰ ਕੀਤਾ ਸੀ।
ਕਿਹੜਾ?
ਜਿਹੜਾ ਉਹਦਾ ਅ, ਰੂਪ ਸਿੰਘ।
ਉਹ ਅਸਤੀਫਾ ਪਹਿਲਾਂ ਦੇ ਚੁੱਕਾ ਸੀ, ਉਹ ਤਾਂ ਜਦੋਂ ਮਰਜ਼ੀ ਮਨਜ਼ੂਰ ਕਰ ਲਓ, ਤੁਹਾਡੇ ਕੋਲ ਪਿਆ।
ਤੇ ਫਿਰ ਫੰਡ ਵੀ ਜਾਰੀ ਕਰਤੇ ਜੀ ਉਹਦੇ।
ਜੇ ਕਿਸੇ ਦਾ ਅਸਤੀਫਾ ਹੋ ਗਿਆ, ਉਹਦੇ ਵਿੱਚ ਕੀ ਕਰੋਗੇ ਤੁਸੀਂ? ਕਿਸੇ ਨੂੰ ਅਸਤੀਫਾ ਦੇ ਦਿੱਤਾ ਜੇ ਕਿਸੇ ਬੰਦੇ ਨੇ, ਉਹ ਕਾਰਵਾਈ ਤਾਂ ਉਸ EMPLOYEE ਤੇ ਹੁੰਦੀ ਆ ਨਾ।
ਨਹੀਂ, ਉਦੋਂ ਤਾਂ ਤੁਸੀਂ
ਤੇ ਤੁਹਾਨੂੰ ਇਹ ਇਹ- ਇਹ ਤੁਹਾਨੂੰ ਹੋਰ ਦੱਸਦੇ ਆ, ਫੰਡ ਉਹਦੇ ਹਾਲੇ ਪਏ ਵੀ ਆ।
ਧਾਮੀ ਸਾਹਿਬ, ਕਿਉਂਕਿ ਮਸਲਾ ਜਿਹੜਾ ਹੈਗਾ, ਆਪਾਂ ਮੰਨ ਲਈਏ ਕਿ ਤੁਸੀਂ ਹੁਣ ਬਿਲਕੁਲ ਵੀ ਕੋਆਪਰੇਟ ਨਹੀਂ ਕਰੋਗੇ, ਕਿਉਂਕਿ ਐਫ ਆਈ ਆਰ ਹੋ ਚੁੱਕੀ ਹੈ ਔਰ ਐਸ I
ਦੀ ਗੱਲ ਕੀਤੀ ਹੈ ਔਰ ਨਾਲ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਸੋਲਾਂ ਆਦਮੀਆਂ ਨਾਲ ਸਾਡਾ ਕੋਈ ਸਰੋਕਾਰ ਨਹੀਂ, ਜੋ ਮਰਜ਼ੀ ਉਹਨਾਂ ਦੇ ਉੱਤੇ ਕੋਈ ਐਕਸ਼ਨ ਲੈ। ਪਰ ਦੂਸਰੇ ਪਾਸੇ ਤੁਹਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਭਗਵੰਤ ਸਿੰਘ ਸਿਆਲਕਾ, ਇਹਨਾਂ ਦੀ ਇਹ ਬੜੀ ਚਰਚਾ ਕਿ ਉਹ ਉਹਨਾਂ ਦੇ ਕੇਸ ਦੇ ਜਿਹੜੀ ਆ ਅ, ਕੋਹਲੀ ਸਾਹਿਬ ਦੀ ਜਿਹੜੀ ਆ ਉੱਥੇ ਉਹ ਪੈਰਵਾਈ ਕਰ ਰਹੇ ਆ।
ਦੇਖੋ।
ਨੰਬਰ- ਨੰਬਰ ਦੂਸਰਾ ਮੇਰਾ ਜਿਹੜਾ ਇਹ ਹੈ,
ਅਸੀਂ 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 ਕਿਸੇ ਪਾਸੇ ਨਹੀਂ ਜਾ ਰਹੇ, ਕਿਉਂਕਿ ਸਾਡਾ ਜੋ ਕੁਛ ਮੈਂ ਤੁਹਾਡੇ ਸਾਹਮਣੇ ਨਸ਼ਰ ਕੀਤਾ, ਹਾਈ ਕੋਰਟ 'ਚ ਹੋਇਆ ਆ। ਸਟੇਟ ਨੇ ਇਟ ਸੈਲਫ ਸਾਰਾ ਕੁਝ ਮੰਨਿਆ ਆ।
ਬਟ ਐਫ I R ਤੇ ਨਵੀਂ
ਮੈਂ ਕਹਿੰਦਾ ਐਫ I ਹੋਈ, ਪਰ ਉਹਨਾਂ ਨੇ ਪੁੱਛੋ ਤਾਂ ਸਹੀ ਵੀ ਪਹਿਲਾਂ ਤਾਂ ਕਹਿ ਰਹੇ ਵੀ ਅਧਿਕਾਰ ਖੇਤਰ ਹੀ ਨਹੀਂਗਾ।
ਧਾਮੀ ਸਾਹਿਬ, ਸੀਪੀ ਦਾ ਵੀ ਇਲਜ਼ਾਮ ਹੈ। ਧਾਮੀ ਸਾਹਿਬ, ਧਾਮੀ ਸਾਹਿਬ,
ਸੋਲਾਂ
ਲੀਗਲ ਐਕਸ਼ਨ।
ਕਿ ਤੁਸੀਂ ਜਿਹੜਾ ਇਹ ਸਹਿਯੋਗ ਨਹੀਂ ਕਰ ਰਹੇ।
ਹਾਂਜੀ।
ਅੰਮ੍ਰਿਤਸਰ ਦਾ ਜਿਹੜਾ ਕਮਿਸ਼ਨਰ, ਉਹ ਵੀ ਇਹ ਕਹਿ ਰਿਹਾ ਕਿ ਤੁਸੀਂ ਸਹਿਯੋਗ ਨਹੀਂ।
ਦੇਖੋ, ਅਸੀਂ ਕੋ- ਅਸੀਂ ਅਸੀਂ ਕੋਆਪਰੇਸ਼ਨ ਕਰਕੇ ਤਾਂ ਮਤਲਬ ਰਾਹ ਖੋਲਦੇ ਉਹਨਾਂ ਲਈ। ਮੇਰਾ ਅੱਜ ਦੀ ਪਰਪਸ ਕੀ ਹੈ ਇਸ ਪ੍ਰੈਸ ਦਾ? ਮੇਰਾ ਪਰਪਸ ਆ ਵੀ ਜੇ ਪਰਚਾ ਸਰਕਾਰ ਕੱਲ ਨੂੰ ਗਲਤ ਕਰ ਦਿੰਦੀ ਦਰਜ, ਤੇ ਸ਼੍ਰੋਮਣੀ ਕਮੇਟੀ ਫਿਰ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਬਹਿ ਜਾਊਗੀ।
ਧਾਮੀ ਸਾਹਿਬ,
ਇਸ ਕਰਕੇ ਅਸੀਂ ਬੂਹਾ ਨਹੀਂ ਖੋਲਣਾ।
ਧਾਮੀ ਸਾਹਿਬ, ਸਰਕਾਰ ਨੂੰ ਪੁੱਛਿਆ ਗਿਆ ਸੀ ਬਕਾਇਦਾ ਕਿ ਤੁਸੀਂ ਜਿਹੜੀ ਕਾਰਵਾਈ ਕਰ ਤੁਸੀਂ ਕਹਿ ਰਹੀ ਹੈ ਕਿ ਤੁਹਾਡਾ ਅਧਿਕਾਰ ਖੇਤਰ ਨਹੀਂ ਹੈ, ਤੁਸੀਂ ਦਖਲਅੰਦਾਜ਼ੀ ਕਰ ਰਹੇ ਹੋ। ਉਹਨਾਂ ਦਾ ਜਵਾਬ ਇਹ ਸੀ ਕਿ ਮੈਂ ਆਈਪੀਸੀ ਤਹਿਤ ਸਰਕਾਰ ਆਪਣੀ ਕਾਰਵਾਈ ਕਰ ਰਹੀ ਹੈ, ਕਿਉਂਕਿ ਉਹਦੇ 'ਚ ਲਿਖਿਆ ਗਿਆ ਸੀ ਕਿ ਅਸੀਂ ਕੋਈ ਜਦੋਂ ਕੋਈ ਚੋਰੀ ਹੋ ਗਏ ਸਰੂਪ ਤੇ ਇਦਾਂ ਸਾਡੀ ਕਾਰਵਾਈ ਕਰਨਾ ਫਰਜ਼ ਤਾਂ ਸੀ ਕਿ ਉਹਨਾਂ ਦਾ ਇਹ ਤਰਕ ਹੈ ਕਾਨੂੰਨੀ ਤੌਰ ਤੇ ਕਾਰਵਾਈ ਕਰਨਾ ਸਾਡਾ ਸਰਕਾਰ ਦਾ ਫਰਜ਼।
ਉਹੀ- ਬੇਨਤੀ ਮੇਰੀ ਸੁਣ ਲਓ। ਆ ਮੈਂ ਜਿੰਨਾ ਤੁਹਾਨੂੰ ਡਾਕੂਮੈਂਟ ਪੜ੍ਹ ਕੇ ਦਿੱਤੇ ਆ, ਇਹ ਸਰਕਾਰ ਨੇ ਦਿੱਤੇ ਨਾ। ਸਰਕਾਰ ਤਾਂ ਕਹਿ ਰਹੀ ਵੀ ਸ਼੍ਰੋਮਣੀ ਕਮੇਟੀ ਆਲਰੇਡੀ ਜੋ ਕਰ ਚੁੱਕੀ, ਅਸੀਂ ਹੁਣ ਇਸ ਤੋਂ ਬਾਅਦ ਕੁਝ ਨਹੀਂ ਕਰਨਾ। ਤੇ ਫਿਰ ਕੌਣ ਐਟ ਫਾਲਟ ਆ? ਫਿਰ ਸਰਕਾਰ ਫਾਲਟ ਹੈ ਜਾਂ ਸ਼੍ਰੋਮਣੀ ਕਮੇਟੀ ਫਾਲਟ ਦੇ ਵਿੱਚ? ਆਈਪੀਸੀ ਥੱਲੇ ਪਰਚਾ ਕਿਸੇ ਫੈਸਲਾ ਦਰਜ ਕਰ ਦਿੱਤਾ, ਪਰ ਇਹਦਾ ਮਤਲਬ ਇਹ ਕਹਿਣ ਵੀ ਪਹਿਲਾਂ ਐਫੀਡੈਵਿਟ ਗਲਤ ਆ। ਐਫੀਡੈਵਿਟ ਅੱਜ ਮੈਂ ਤੁਹਾਨੂੰ ਦਾਰਾ, ਤੁਸੀਂ ਆਪ ਮਿਨਿਊਟਲੀ ਬਾਤ ਕਰ ਲਿਓ, ਤਿੰਨ ਪੇਜ ਲਗਾਤਾਰ ਆ ਔਰ ਬਾਰ-ਬਾਰ ਕਹਿ ਰਹੇ ਵੀ ਸ਼੍ਰੋਮਣੀ ਕਮੇਟੀ ਪੂਰਨ ਤੌਰ ਤੇ ਸਮਰੱਥ ਆ, ਕਨਸਟੀਟਿਊਸ਼ਨਲੀ ਉਹਦਾ ਰਾਈਟ ਆ। ਤੇ ਹੁਣ ਮੈਂ- ਮੇਰਾ ਝਗੜਾ ਹੀ ਆ ਜੋ ਤੁਸੀਂ ਕਹਿ ਰਹੇ ਇਸ ਗੱਲ ਦਾ ਵੀ ਜੇ ਅਸੀਂ ਕਨਸਟੀਟਿਊਸ਼ਨਲੀ ਸਾਨੂੰ ਰਾਈਟ ਆ, ਅਸੀਂ ਕਾਰਵਾਈ ਕਰ ਦਿੱਤੀ, ਤੇ ਤੁਸੀਂ ਹੁਣ ਆਈਪੀਸੀ ਥੱਲੇ ਪਰਚਾ ਦਰਜ ਕਰਕੇ ਫਿਰ ਕਿਹੜੀ ਚੁਣੌਤੀ ਦਾ ਫਿਰ ਅਧਿਕਾਰ ਖੇਤਰ ਨੂੰ ਦੇ ਰਹੇ ਨਾ?
ਧਾਮੀ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਸਵਾਲ ਚੱਕੇ ਨੇ ਸਿੱਧੇ, ਉਹਨਾਂ ਨੇ ਜੋ ਇਲਜ਼ਾਮ ਲਾਇਆ ਕਿ ਇਹ ਜਿਹੜੀ
ਦੇਖੋ, ਸਤਿਕਾਰਯੋਗ ਪੋਸਟ ਤੇ ਰਹੇ ਆ, ਜਿਹੜੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਆ, ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿੱਦਣ ਸਾਨੂੰ ਮੈਂ ਚਿੱਠੀ ਜਿਹੜੀ ਪੜ੍ਹੀ ਆ ਕਿ ਇੱਕ ਹਫ਼ਤੇ ਦੇ ਵਿੱਚ ਸਾਰਿਆਂ ਤੇ ਕਾਰਵਾਈ ਕਰੋ, ਇੱਕ ਹਫ਼ਤੇ 'ਚ ਕਾਰਵਾਈ ਕਰ ਦਿੱਤੀ, ਤੇ ਤਦ ਤਾਂ ਫਿਰ ਇਹ ਚੱਕਿਆ ਨਹੀਂ ਕੋਈ ਵੀ ਗੱਲ। ਹੁਣ ਆ ਚਾਰ ਸਾਲ ਬਾਅਦ ਜਿਹੜੇ ਹਾਲਾਤ ਬਦਲ ਗਏ ਤੇ ਹੁਣ ਤੁਸੀਂ ਵੀ ਸਿਆਸੀ ਰੋਟੀਆਂ ਸੇਕਣ ਤੇ ਆ ਗਏ ਆ।
ਕਿਉਂਕਿ ਈਸ਼ਰ ਸਿੰਘ ਉਹਨਾਂ ਦੀ ਜਿਹੜੀ ਰਿਪੋਰਟ ਆ, ਉਹਨਾਂ ਦੀ ਵੇਲੇ ਦੀ ਆ।
ਉਹਨਾਂ ਦੀ ਮੈਂ ਉਹੀ ਗੱਲ ਕਰਦਾ, ਕਿਉਂਕਿ ਉਹਨਾਂ ਦੀ ਸਰਪ੍ਰਸਤੀ 'ਚ ਸੀ। ਸਰਪ੍ਰਸਤੀ ਉਹਨਾਂ ਦੀ ਨਹੀਂ ਸੀ, ਅਕਾਲ ਤਖਤ ਦੀ ਸੀ। ਅਕਾਲ ਤਖਤ ਤੇ ਕੋਈ ਵੀ ਬੰਦਾ ਆਉਂਦਾ, ਫਿਰ ਦੂਆ ਆ ਜਾਂਦਾ। ਤੇ ਉਸ ਵੇਲੇ ਫਿਰ ਜੇ ਅਸੀਂ ਕਾਰਵਾਈ ਕਰਕੇ ਉਹਨਾਂ ਨੂੰ ਰਿਪੋਰਟ ਭੇਜੀ, ਤੇ ਜੇ ਰਿਪੋਰਟ ਭੇਜੀ ਸੀ ਉਸ ਵੇਲੇ ਫਿਰ ਸਾਨੂੰ ਵਾਪਸ ਕਰ ਦਿੰਦੇ ਵੀ ਲਓ ਜੀ, ਆ ਤੁਸੀਂ ਇਹਦੇ ਤੇ ਕਾਰਵਾਈ ਜਿਹੜੀ ਕੀਤੀ ਗਲਤ ਆ, ਤੇ ਫਿਰ ਅਸੀਂ ਆਪੇ ਉਹਦੀ ਗੱਲ ਤੇ ਨਜਿੱਠ ਜਾਂਦੇ।
ਧਾਮੀ ਸਾਹਿਬ, ਸਰਕਾਰ ਨੇ ਐਫਆਈਆਰ ਕਰਤੀ, ਤੁਸੀਂ ਕਹਿੰਦੇ ਮੈਂ ਰਿਕਾਰਡ, ਤੁਹਾਨੂੰ ਲੱਗਦਾ ਨਹੀਂ ਕਿ ਫਿਰ ਬਿਲਕੁਲ ਹੀ ਹੁਣ ਜ਼ਿਆਦਾ ਵਧੇਗਾ ਸਿੱਖ ਕੌਮਾਂ ਤੇ ਬੜੀ ਸੰਕਟ ਵਾਲੀ ਘੜੀ ਹੈ ਕਿ ਪਾਸੇ ਇੱਕ ਵਧੇਗੀ ਗੱਲ?
ਮੈਂ- ਭਾਜੀ ਮੇ- ਭਾਜੀ ਮੇਰੀ ਗੱਲ ਸੁਣੋ, ਜੇ ਤੁਹਾਡਾ ਅਧਿਕਾਰ ਖੇਤਰ ਹੈਗਾ ਆ ਆਪਣੇ ਹੁਣ ਪੱਤਰਕਾਰ ਦਾ, ਤੇ ਤੁਹਾਨੂੰ ਜਾ ਕੇ ਸਕੂਲ 'ਚ ਵਾੜ ਦਈਏ ਵੀ ਤੇ ਉਹ ਅਧਿਕਾਰ ਖੇਤਰ ਫਿਰ ਕੀ ਹੋਇਆ? ਇਹੋ ਜਿਹਾ ਮੈਂ ਬੋਲ ਰਿਹਾ ਇੱਥੇ ਪ੍ਰੈਸ ਕਰਨ ਦਾ ਮੇਰਾ ਫ- ਆ ਹੀ ਆ ਕਿ ਭਾਈ ਅਧਿਕਾਰ ਖੇਤਰ ਨਹੀਂਗਾ, ਆਪਣੇ ਅਧਿਕਾਰ ਖੇਤਰ 'ਚ ਰਹੋ। ਸ਼੍ਰੋਮਣੀ ਕਮੇਟੀ ਦਾ ਐਕਟ ਆ, ਸ਼੍ਰੋਮਣੀ ਕਮੇਟੀ ਦਾ ਜੁਡੀਸ਼ੀਅਲ, ਫਿਰ ਜੁਡੀਸ਼ੀਅਲ ਕਮਿਸ਼ਨ ਬਣਾਉਣ ਦਾ ਪਰਪਸ ਕੀ ਸੀ? ਉਹਨੇ ਦਾ ਸਵਾ ਰੁਪਏ ਦਾ ਕੋਰਸ ਹੀ ਰੱਖਿਆ ਵੀ ਕੋਈ ਆ ਕੇ ਸਵਾ ਰੁਪਏ ਦਾ ਕੋਰਸ ਫੀਸ ਲਾਓ, ਵੱਡੀ ਫੀਸ ਨਹੀਂ ਦੇਣ ਦੀ ਲੋੜ, ਕਿਸੇ ਦੇ ਖਿਲਾਫ ਮੈਂਬਰ ਦੇ ਕਰਨੀ, ਐਗਜ਼ੈਕਟਿਵ ਦੇ, EMPLOYEE ਦੇ ਆ ਕੇ ਕਰ ਦਿਓ। ਤੇ ਅਸੀਂ ਹੁਣ ਜਿਹੜਾ ਮੂਵ ਕੀਤਾ ਹੈ ਇਹਦੇ ਖਿਲਾਫ ਹੋਲੀ ਦੇ ਜੁਡੀਸ਼ੀਅਲ ਕਮਿਸ਼ਨ 'ਚ ਮੂਵ ਕੀਤਾ ਨਾ, ਜਿਹੜੇ ਪੈਸੇ ਵਾਪਸ ਲੈਣ ਲਈ ਰਿਕਵਰੀ ਸੂਟ ਪਾਇਆ ਆ। ਸੋ ਮੇਰਾ ਕਹਿਣਾ ਵੀ ਮੇਰਾ ਤਾਂ ਜੋ ਤੁਸੀਂ ਕਹਿ ਰਹੇ, ਮੇਰਾ ਤਾਂ ਇਹੋ ਆਹ ਐਸੇ ਕਰਕੇ ਤਾਂ ਪ੍ਰੈਸ ਕਾਨਫਰੰਸ ਕੀਤੀ ਆ ਭਈ ਇਹ ਮਤਲਬ ਹੁਣ ਜੋ ਮਰਜ਼ੀ ਫਿਰ ਜਦੋਂ ਮਰਜ਼ੀ ਇਨ ਫਿਊਚਰ ਵੀ ਕਰੀ ਜਾਓਗੇ।
ਧਾਮੀ ਸਾਹਿਬ, ਤਾਂ ਹੀ ਤਾਂ ਕੋਰਟ ਹੈਗਾ ਨਾ।
ਦੇਖੋ, ਮੇਰੀ ਬੇਨਤੀ ਸੁਣੋ।
ਐਕਟ ਹੈਗਾ ਹੈ ਔਰ ਇੱਕ ਐਫ ਆਈ ਆਰ ਹੋ ਜਾਂਦੀ ਹੈ, ਤੁਸੀਂ ਕਹਿ ਰਹੇ ਹੋ ਜੁਰਿਸਡਿਕਸ਼ਨ ਦਾ ਮਸਲਾ ਹੈਗਾ ਹੈ, ਤੇ ਤਾਂ ਹੀ ਤਾਂ
ਮੇਰਾ ਕੀ ਮੇਰਾ ਕੀ ਮੇਰਾ ਕੀ ਰਾਈਟ ਹੈ ਜੀ? ਸੋਲਾਂ ਦੇ ਖਿਲਾਫ ਪਰਚਾ ਦਰਜ ਹੋਇਆ ਹੋਇਆ ਨਾ, ਅਧਿਕਾਰ ਉਹਨਾਂ ਦਾ ਆ, ਸਾਡੇ ਉਹ ਸਾਬਕਾ EMPLOYEE ਆ। ਹੁਣ ਮੇਰੇ ਕੋਲ ਰਾਈਟ ਹੀ ਨਹੀਂਗਾ, ਲੋਕ ਸਟੈਂਡ ਹੀ ਕੋਈ ਨਹੀਂਗਾ ਮੇਰੇ ਕੋਲ। Shiromani Committee, why we go in in higher court? ਅਸੀਂ ਕਿਉਂ ਜਾਵਾਂਗੇ?
ਤਾਂ ਮਤਲਬ ਪੁਲਿਸ ਨੂੰ ਵੀ ਨਹੀਂ
ਅਸੀਂ ਮੇਰੀ ਮੇਰੀ ਬੀਬੀ ਜੀ ਬੇਨਤੀ ਸੁਣੋ, ਇਹ ਦੋ ਗੱਲਾਂ। ਇੱਕ ਤਾਂ ਅਕਾਲ ਤਖਤ ਸਾਹਿਬ ਦੀ ਡਾਇਰੈਕਸ਼ਨ ਆ, ਫਿਰ ਆਪਾਂ ਵਾਇਲੇਸ਼ਨ ਹੈ, ਫਿਰ ਕਾਨੂੰਨ ਵਾਲੀਆਂ ਗੱਲਾਂ ਤਾਂ ਬਾਅਦ ਚੱਲੀ ਜਾਣਗੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਮ ਸ੍ਰੀ ਅਕਾਲ ਤਖਤ ਦੀ ਸਰਪ੍ਰਸਤੀ 'ਚ ਹੋਇਆ। ਜੇ ਸ਼੍ਰੋਮਣੀ ਕਮੇਟੀ ਦਾ ਜਨਮ ਆਪਣੇ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਹੋਇਆ ਤੇ ਅਕਾਲ ਤਖਤ ਤੋਂ ਸਾਡੀ ਹੈਗੀ ਨਾ ਬਾਡੀ ਵੱਡੀ, ਤੇ ਉਹਨਾਂ ਦਾ ਇਹ ਆਦੇਸ਼ ਆ ਵੀ ਇਹ ਕੋਆਪਰੇਸ਼ਨ ਕਰਨਾ ਵਧੇਰੇ ਪੰਥਕ ਹਿੱਤਾਂ ਵਿੱਚ ਨਹੀਂ ਹੋਊਗਾ, ਫਿਰ we are bound for that. ਜਿਹੜੀ ਹੁਣ ਦੂਜੀ ਕਾਨੂੰਨੀ ਇਹਨਾਂ ਨੇ ਫਿਰ ਜਿਹੜੀ ਕਰਨੀ ਹੋਊਗੀ, ਦੇਖਾਂਗੇ ਕਿੱਧਰ ਨੂੰ ਚੱਲਦੀ ਗੱਲ।
ਗ੍ਰਿਫਤਾਰੀਆਂ ਨੂੰ ਲੈ ਕੇ ਤੁਸੀਂ ਕੀ ਕਹੋਗੇ? ਕਿ ਗ੍ਰਿਫਤਾਰੀਆਂ ਹੋਈਆਂ ਨਹੀਂ, ਤੁਸੀਂ ਉਹਦੇ ਬਾਰੇ ਕੀ
ਮੈਂ ਉਹਦੇ ਬਾਰੇ ਦੇਖੋ, ਮੇਰੀ ਮੇਰੀ ਬੇਨਤੀ ਸੁਣ ਲਓ, ਇੱਕ ਇੱਕ ਜਣਾ ਕਰ ਲਓ।
ਸਾਹਿਬ, ਸਰਕਾਰ ਇੱਕ ਪਾਸੇ ਦਖਲਅੰਦਾਜ਼ੀ ਕਰ ਰਹੀ ਹੈ। ਨਹੀਂ, ਤੁਹਾਡਾ ਸ਼੍ਰੋਮਣੀ ਕਮੇਟੀ ਦਾ ਲਾਈਨ ਆਫ ਐਕਸ਼ਨ ਕੀ ਹੋਏਗਾ ਜੇ ਸਰਕਾਰ
ਸਾਡਾ ਤਾਂ ਐਕਸ਼ਨ ਕਲੀਅਰ ਹੈ ਜੀ। ਮੈਂ ਤੁਹਾਨੂੰ ਇਲੈਕਸ਼ਨ ਤਾਂ ਦੱਸਣ ਡਿਆ ਹਾਂ ਵੀ ਭਾਈ ਸਾਹਿਬ ਜੀ ਸਾਡਾ, ਦੇਖੋ ਮੇਰੀ ਗੱਲ ਸੁਣੋ ਸਰਦਾਰ ਅਵਤਾਰ ਸਿੰਘ, ਅਸੀਂ ਕੀ ਐਕਸ਼ਨ ਕਰਨਾ? ਅਸੀਂ ਤਾਂ ਸਾਇਲੈਂਟ ਆ।
ਉਹ ਦਖਲਅੰਦਾਜ਼ੀ ਸਰਕਾਰ ਕਰ ਰਹੀ ਹੈ।
ਹਾਂ, ਕਰ ਰਹੀ ਤੇ ਤਾਂ ਹੀ ਆ ਪ੍ਰੈਸ ਕਰ ਰਹੇ ਨਾ ਵੀ ਭਾਈ ਸਰਕਾਰ ਬਾਜ ਆਵੇ, ਨਾ ਕਰੇ ਇਹ ਗੱਲ।
ਨਹੀਂ ਬਾਤ ਆਉਂਦੀ ਤੇ ਫਿਰ
ਫੇਰ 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 ਚੱਲੂਗਾ, ਫੇਰ ਤਾਂ ਜੋ ਚੱਲਦਾ ਦੇਖਾਂਗੇ।
ਗ੍ਰਿਫਤਾਰੀ ਹੋਈ ਆ, ਆਪਾਂ ਕੀ ਕਹਾਂਗੇ?
ਕੋਈ ਨਹੀਂ।
ਹਾਂਜੀ ਹਾਂਜੀ ਦੱਸੋ ਜੀ।
ਧਾਮੀ ਸਾਹਿਬ, ਗ੍ਰਿਫਤਾਰੀਆਂ ਦੇ ਉੱਪਰ ਤੁਹਾਡਾ ਕੀ ਸਟੈਂਡ ਜੋ ਲੈ ਰਹੇ ਹੋ, ਹੋ ਰਹੀਆਂ ਨੇ?
ਉਹ ਜੀ ਉਹਨਾਂ ਨਾਲ ਉਹਨਾਂ ਨਾਲ ਮੇਰਾ ਕੋਈ ਸਰੋਕਾਰ ਨਹੀਂ।
ਪ੍ਰਧਾਨ ਸਾਹਿਬ, ਤੁਸੀਂ ਕਹਿ ਰਹੇ ਹੋ ਸ੍ਰੀ ਅਕਾਲ ਪ੍ਰਧਾਨ ਸਾਹਿਬ, ਤੁਸੀਂ ਕਿਹਾ ਜੀ ਸ੍ਰੀ
ਉਹਨਾਂ ਨਾਲ ਮੇਰਾ ਕੋਈ ਸਰੋਕਾਰ ਨਹੀਂ। ਉਹਨਾਂ ਨਾਲ ਮੇਰਾ ਕੋਈ ਸਰੋਕਾਰ ਨਹੀਂ ਜੀ। ਉਹ ਜੀ ਉਹ ਉਹ ਮੇਰਾ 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 ਜੌਬ ਨਹੀਂ, ਮੇਰਾ ਉਹਨਾਂ ਨਾਲ ਕੋਈ ਸਰੋਕਾਰ ਨਹੀਂ, ਨਾ ਗ੍ਰਿਫਤਾਰੀਆਂ ਨਾਲ ਨਾ ਪਰਚੇ ਨਾਲ। ਮੈਂ ਤਾਂ ਸਿਰਫ ਅਧਿਕਾਰ ਖੇਤਰ ਤੇ ਆਇਆ, ਤੁਹਾਡੇ ਕੋਲ ਇਹ ਗੱਲ ਕਰਨ ਆਇਆ ਵੀ ਅਧਿਕਾਰ ਖੇਤਰ ਭਾਈ ਹੈ ਨਹੀਂਗਾ, ਅਧਿਕਾਰ ਖੇਤਰ ਤਹਿਤ ਕਾਰਵਾਈ ਕਰੋ।
ਧਾਮੀ ਸਾਹਿਬ, ਰਿਕਾਰਡ ਕਿੱਥੇ ਪਿਆ ਇਸ ਟਾਈਮ ਤੇ?
ਸਾਰਾ ਰਿਕਾਰਡ ਸਾਰਾ ਰਿਕਾਰਡ ਸ੍ਰੀ ਅਕਾਲ ਤਖਤ ਸਾਹਿਬ ਤੇ ਪਿਆ।
ਜੇ ਮੰਨ ਲਓ ਐਸਆਈਟੀ ਦੀਆਂ ਟੀਮਾਂ ਆਉਂਦੀਆਂ ਤੇਜਾ ਸਿੰਘ ਸਮੁੰਦਰੀ ਹਾਲ ਜਾਂ ਜਿੱਥੇ
ਫਿਰ ਦੇਖਾਂਗੇ, ਫਿਰ ਜੇ ਟੀਮਾਂ ਆਉਣਗੀਆਂ ਫਿਰ ਨਹੀਂ, ਫਿਰ ਅਸੀਂ ਮੂਹਰੇ ਖੜਾਂਗੇ, ਫਿਰ ਸਾਡੇ ਉੱਤੋਂ ਦੀ ਅੜ ਕੇ ਚੱਲ ਜਾਣ ਫਿਰ।
ਅੱਜ ਵੀ ਛਾਪੇਮਾਰੀ ਹੋਈ ਹੈ।
ਕਰ- ਮੈਂ ਮੇਰੀ ਬੇਨਤੀ ਸੁਣੋ, ਪੁਲਿਸ ਕੀ ਕਰਦੀ ਮੇਰਾ ਕੋਈ ਸਰੋਕਾਰ ਨਹੀਂ, ਕਿੱਥੇ ਛਾਪੇਮਾਰੀ, ਕਿੱਥੇ ਕੀ, ਕਿਹਨੂੰ ਕੀ, ਮੈਨੂੰ ਕੋਈ ਸਰੋਕਾਰ ਨਹੀਂ। ਮੈਂ ਸਿਰਫ ਮੈਂ ਸਿਰਫ ਇੱਕ ਕਹਿ ਰਿਹਾ ਕਿ ਲੋਕਾਂ ਨੂੰ ਇੱਕ ਗੱਲ ਕਹੀ ਜਾ ਰਹੀ ਤਿੰਨ ਸੌ ਅਠਾਈ ਸਰੂਪ ਕਿਤੇ ਵੀ ਉਹਦਾ ਜਿਹੜਾ ਆ ਉਹਨੂੰ ਗੁੰਮਰਾਹ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਪੇਟ ਚ ਲਿਆ ਜਾ ਰਿਹਾ। ਹੁਣ ਜੇ ਅੰਦਰ ਆਉਣਗੇ ਫਿਰ ਦੇਖ ਲਾਂਗੇ, ਫਿਰ ਫਿਰ ਦੇਖਾਂਗੇ ਕੀ ਆ।
ਅਸਲੀਅਤ ਕੀ ਹੈ ਜੀ? ਪ੍ਰਧਾਨ ਸਾਹਿਬ, ਤੁਸੀਂ ਬਾਕੀ ਇਹ ਦੱਸੋ ਜੀ ਅਸਲ
ਇਹ ਤਾਂ ਇਹ ਤਾਂ ਈਸਰ ਸਿੰਘ ਦੀ ਰਿਪੋਰਟ ਹੀ ਬੋਲਦੀ ਆ। ਇਹ ਤਾਂ ਇੱਕ ਵਾਰੀ ਕੀ ਇੱਕ ਵਾਰੀ ਕੀ ਰੋਜ਼ ਹੀ ਆਪਾਂ ਬੋਲਦੇ ਆ। ਇਹ ਤਾਂ ਈਸਰ ਸਿੰਘ ਦੀ ਰਿਪੋਰਟ ਤੁਸੀਂ ਪੜ੍ਹਦਾ ਇਟਸੈਲਫ ਤੇ ਉਹ ਸਾਰੀ ਹੈਗੀ ਆ। ਆ ਆ ਇੱਕ ਆ ਇੱਕ ਮੈਂ ਤੁਹਾਨੂੰ ਨਾ ਇੱਕ ਆ ਤੁਹਾਨੂੰ ਮੈਂ ਨਵੀਂ ਦੇ ਦਿੰਦਾ। ਇਹ ਆ ਰਾਮ ਰਹੀਮ ਦੇ ਕੇਸ ਆ ਜਿਹੜੇ ਕੇਸ ਟ੍ਰਾਂਸਫਰ ਹੋ ਕੇ ਗਏ ਸੀ। ਆ ਜਿਹੜਾ ਮੈਂ ਸੁਪਰੀਮ ਕੋਰਟ ਵਿਖੇ ਪੰਜਾਬ ਸਰਕਾਰ ਵੱਲੋਂ ਦਾਇਰ ਕੀਤੀ ਐਸਐਲਪੀ ਨੰਬਰ ਇੰਨਾ, ਮਾਨਯੋਗ ਸੁਪਰੀਮ ਕੋਰਟ ਵੱਲੋਂ ਮਿਤੀ ਅਠਾਰਾਂ ਦਸ ਆ ਹਾਈ ਕੋਰਟ ਨੇ, ਪਰੰਤੂ ਉਨੱਤੀ ਚਾਰ ਪੱਚੀ ਨੂੰ ਪੰਜਾਬ ਸਰਕਾਰ ਵੱਲੋਂ ਸੁਣਵਾਈ ਦੌਰਾਨ ਸੌਦਾ ਸਾਧ ਦੇ ਵਕੀਲ ਸਾਹਿਬ ਨਾਲ ਸਾਂਝੇ ਤੌਰ ਤੇ ਸੁਪਰੀਮ ਕੋਰਟ ਦੇ ਅਗਲੇ ਹੁਕਮਾਂ ਤੀਕ ਹੇਠਲੀ ਅਦਾਲਤ ਚੰਡੀਗੜ੍ਹ ਵਿਖੇ ਸੌਦਾ ਸਾਧ ਵਿਰੁੱਧ ਚੱਲ ਰਹੇ ਕੇਸਾਂ ਵਿੱਚ ਕੋਈ ਕਾਰਵਾਈ ਨਾ ਕਰਨ ਬਾਰੇ ਸਹਿਮਤੀ ਪ੍ਰਗਟਾਈ ਗਈ।
ਆ ਦੇਖੋ।
ਆ ਆ ਮਤਲਬ ਇਹਨਾਂ ਦੇ ਅੱਗੇ ਸੀ, ਇਹਨਾਂ ਦੇ ਬਾਈ ਚੱਲੀ ਆ। ਹੁਣ ਮਤਲਬ ਕੌਣ ਰਲਿਆ ਜੀ ਸਾਧ ਦੇ ਨਾਲ, ਕੌਣ ਰਲਿਆ? ਆ ਆ ਨਾ, ਇਹ ਸੁਪਰੀਮ ਕੋਰਟ ਦਾ ਆਰਡਰ ਆ। ਤੇ ਮੇਰਾ ਕਹਿਣ ਤੋਂ ਭਾਵ ਆ ਆਰਡਰ ਵੀ ਕਾਪੀ ਵੀ ਆ। ਇਹ ਸਿਰਫ ਮੈਂ ਤਾਂ ਕਹਿ ਰਿਹਾ ਬਾਰ-ਬਾਰ, ਮੇਰਾ ਕੋਈ ਸਰਕਾਰ ਨਾਲ ਕਲੇਸ਼ ਨਹੀਂ। ਮੈਂ ਉਹਨਾਂ ਨੂੰ ਇਹ ਕਹਿ ਰਿਹਾ ਸਾਡਾ ਅਧਿਕਾਰ ਖੇਤਰ ਹੈ, ਇਹਨੂੰ ਚੁਣੌਤੀ ਨਾ ਦਿਓ। ਬਾਰ-ਬਾਰ ਮੈਂ ਇਹ ਗੱਲ ਕਹਿ ਰਿਹਾ। ਤੇ ਫਿਰ ਆਪਾਂ ਜੇ ਦੇ ਰਹੇ ਫਿਰ ਤੇ ਆਹ ਫਿਰ ਜੇ ਪਹਿਲੀਆਂ ਕਾਰਵਾਈਆਂ ਤੁਹਾਡੀਆਂ ਪੜ੍ਹੀਏ ਤਾਂ ਫਿਰ ਆ ਆਹ ਤਾਂ ਸਾਰਾ ਕੁਝ ਲਿਖਿਆ ਹੈ ਨਾ, ਕੋਰਟਾਂ ਦਾ ਹੀ ਹੈ ਨਾ ਫੈਸਲਾ। ਇਸ ਕਰਕੇ ਜਿਹੜੇ ਪਹਿਲਾਂ ਤਾਂ ਆਪਾਂ ਉਹਨਾਂ ਫੈਸਲਿਆਂ ਬਾਰੇ ਸੋਚੀਏ ਵੀ ਉਦੋਂ ਗਲਤ ਸੀ ਜਾਂ ਹੁਣ ਠੀਕ ਹੋ ਗਏ। ਤੇ ਹੁਣ ਮੌਜੂਦਾ ਆ ਜਿਹੜਾ ਮੈਂ ਸੱਤ ਅੱਠ ਦਾ ਪੜ੍ਹਿਆ ਕਲੀਅਰ ਆ, ਸੱਤ ਅੱਠ ਦੇ ਵਿੱਚ ਕਲੀਅਰ ਹੋ ਗਈ ਗੱਲ। ਹਾਈ ਕੋਰਟ ਦੇ ਵਿੱਚ ਬਿਆਨ ਆਪ ਦੇ ਰਹੇ ਹੋ ਤੇ ਫਿਰ ਸਤਾਈ ਅੱਠ ਨੂੰ ਕਹਿ ਰਿਹਾ ਜੀ ਸਾਡਾ ਅਠਾਰਾਂ ਅੱਠ ਦੇ ਵਿੱਚ ਇਹਨਾਂ ਨੇ ਲਿਖ ਕੇ ਦੇ ਦਿੱਤਾ, ਤੇ ਫਿਰ ਕੌਣ ਰਲਿਆ ਕਿਹਦੇ ਨਾਲ, ਤੁਹਾਨੂੰ ਸਮਝ ਆ ਜਾਣੀ ਚਾਹੀਦੀ। ਤੇ ਫਿਰ ਤੇਜ਼ੀ ਨਾਲ ਪਰਚਾ ਦਰਜ, ਤੇਜ਼ੀ ਨਾਲ ਉਹ ਮੇਰਾ ਕਹਿਣ ਤੋਂ ਭਾਵ ਮੈਂ ਬਾਰ-ਬਾਰ ਵੀ ਇਹ ਗੱਲ ਇਸ ਕਰਕੇ ਕਹੀ ਆ ਕਿ ਗੁਰੂ ਸਾਹਿਬ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਅਧਿਕਾਰ ਖੇਤਰ ਦਾ ਮਸਲਾ ਦੋਹਰੀਆਂ ਦੋਹਰੀਆਂ ਜਿਹੜੇ ਕਈ ਵਾਰੀ ਰਾਜਨੀਤੀਆਂ ਚੱਲਦੇ ਆ ਨਾ, ਉਹ ਕਈ ਵਾਰੀ ਉਲਟੀਆਂ ਵੀ ਪੈ ਜਾਂਦੀਆਂ।
ਧਾਮੀ ਸਾਹਿਬ, ਅ, ਤੁਸੀਂ ਕਹਿ ਰਹੇ ਹੋ ਕਿ ਸਰਕਾਰ ਦਖਲਅੰਦਾਜ਼ੀ ਦੀ ਕੋਸ਼ਿਸ਼ ਕਰ ਰਹੀ ਹੈ, ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਕੋਈ ਦਖਲਅੰਦਾਜ਼ੀ ਦੀ ਕੋਸ਼ਿਸ਼ ਕੀਤੀ ਹੈ?
ਦੇਖੋ ਮੇਰੀ ਗੱਲ ਸੁਣੋ, ਕਈ ਹੁਣ ਕਈ ਮੈਂ ਕਈ ਵਾਰੀ ਸਵਾਲ ਉੱਠਦਾ, ਕਈ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ EMPLOYEE ਸ਼ਰਾਬੀ ਹੁੰਦਾ, ਅਸੀਂ ਉਹ ਇੰਡੀਵਿਜੂਅਲ ਐਕਟ ਹੁੰਦਾ ਉਹਦਾ, ਅਸੀਂ ਆਪਣੇ ਤੌਰ ਤੇ ਉਹਦੇ ਖਿਲਾਫ ਕਾਰਵਾਈ ਵਿਭਾਗੀ ਕਰਦੇ ਵੱਖਰੀ, ਉਹ ਹੁੰਦੇ ਵੱਖਰੇ ਸਾਰੇ ਸਿਸਟਮ। ਹੁਣ ਤਾਂ ਇਹਨਾਂ ਨੇ ਸਿੱਧੀ ਤੁਹਾਡੇ ਸਾਹਮਣੇ ਸਿੱਧੀ ਦਖਲਅੰਦਾਜ਼ੀ ਕਰੇ ਦਿੱਤੀ, ਹੋਰ ਦਖਲਅੰਦਾਜ਼ੀ ਕਰਦੇ। ਪਹਿਲਾਂ ਪਹਿਲਾਂ ਦੇਖੋ ਅੱਜ ਤੱਕ ਕਿਸੇ ਵੇਲੇ ਭਾਰ ਆਪਣੇ ਮ- ਮਾਨਯੋਗ ਭਾਰਗੋ ਸਾਹਿਬ, ਭਾਰਗੋ ਕੌਣ ਸੀ ਮੁੱਖ ਮੁੱਖ ਮੰਤਰੀ ਪਚਵੰਜਾ ਦੇ ਵਿੱਚ, ਗੋਪੀ ਚੰਦ ਭਾਰਗੋ, ਉਦੋਂ ਉਹਨਾਂ ਨੇ ਪੁਲਿਸ ਵਾੜੀ। ਉਦੋਂ ਬਾਅਦ ਫਿਰ ਕਿਸੇ ਵੇਲੇ ਉਨਾਹਠ ਦੇ ਵਿੱਚ ਸਾਧ ਸੰਗਤ ਬੋਰਡ ਬਣੇ, ਚਲੋ ਇਲੈਕਸ਼ਨਾਂ ਦਾ ਮਸਲਾ ਸੀ, ਕਿਸੇ ਵੇਲੇ ਕੈਪਟਨ ਸਾਹਿਬ ਨੇ ਵੀ ਹਮਾਕਤ ਕੀਤੀ, ਤੇ ਪਰ ਇਸ ਹੱਦ ਤੱਕ ਨਹੀਂ ਸੀ ਕਦੇ ਵੀ ਗਏ। ਫਿਰ ਬਲੂ ਸਟਾਰ ਕਰ ਦਿੱਤਾ, ਉਹ ਤਾਂ ਤੁਹਾਡੇ ਸਾਹਮਣੇ ਹੀ ਆ ਜੋ ਕੁਝ ਹੋਇਆ। ਪਰ ਐਵੇਂ ਜਿੱਦਾਂ ਆਹ ਸਿੱਧੀ ਗੱਲ ਹੋਈ ਆ, ਇਦਾਂ ਮੇਰਾ ਖਿਆਲ ਸ਼੍ਰੋਮਣੀ ਕਮੇਟੀ ਦੇ ਵਿੱਚ ਕਦੇ ਵੀ ਨਹੀਂ ਹੋਈ।
ਇੱਕ ਮੇਰਾ ਆਖਰੀ ਸਵਾਲ ਹੋਏਗਾ, ਗਿਆਨੀ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਆ ਕਿ ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਦਖਲਅੰਦਾਜ਼ੀ ਨਹੀਂ ਹੋਈ, ਉਹ ਕਹਿੰਦੇ ਜਿੰਨੀ ਦਖਲਅੰਦਾਜ਼ੀ ਅਕਾਲੀ ਸਰਕਾਰ ਦੀ ਸੀਗੀ ਕਿ ਇੱਕ ਫੋਨ ਮਾਰੇ ਤੇ ਇੱਕ ਪੀਏ ਦੀ ਬਦਲੀ ਹੋ ਜਾਂਦੀ ਸੀਗੀ, ਕਹਿੰਦੇ ਉਸ ਸਮੇਂ ਕਿਉਂ ਨਹੀਂ ਐਸਜੀਪੀਸੀ ਬੋਲੀ?
ਨਹੀਂ, ਫਿਰ ਉਸ ਵੇਲੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਹੁਣ ਕਿਉਂ ਨਹੀਂ ਬੋਲੇ?
ਧਾਮੀ ਸਾਹਿਬ, ਧਾਮੀ ਸਾਹਿਬ, ਜੋ ਤਿੰਨ ਸੌ ਅਠਾਈ ਸਰੂਪ ਨੇ ਛਪੇ
ਫਿਰ ਅੱਜ ਕਿਉਂ ਬੋਲਦੇ ਆ?
Repeat ਹੋ ਰਿਹਾ ਸਾਰਾ
ਤੇ ਕੀ ਤੁਸੀਂ ਮੰਨਦੇ ਹੋ ਕਿ ਇਹ ਬੇਅਦਬੀ ਹੋਈ ਹੈ ਜਾਂ ਨਹੀਂ? ਕਿਉਂਕਿ ਮਾਨ ਸਰਕਾਰ ਉਹਨਾਂ ਨੇ ਜਿਹੜੀ ਪੀਸੀ ਕੀਤੀ ਸੀ, ਉਹਨਾਂ ਨੇ ਇਹ ਇਲਜ਼ਾਮ ਲਗਾਏ ਸੀ ਕਿ ਹੁਣ ਕੀ ਬੇਅਦਬੀ ਨਹੀਂ ਹੋ ਰਹੀ ਹੈ।
F I R F I R the copy ਪੜ੍ਹੀ ਤੁਸੀਂ? ਐਫ I R copy ਦੇ ਜਿਹੜੇ ਆਪਣੇ ਉਹਦੇ ਫੈਕਟ ਆ, ਉਹਦੇ ਵਿੱਚ ਤੁਹਾਨੂੰ ਕਿਤੇ ਜਾਪਦਾ ਵੀ ਉਹ ਹੈਗਾ ਆ ਵੀ ਕਦੇ ਬੇਅਦਬੀ ਦਾ ਹੈਗਾ? ਬੇਅਦਬੀ ਕੀ ਹੁੰਦੀ ਆ? ਬੇਅਦਬੀ ਸਾਹਮਣੇ ਹੈਪਨ ਹੋਈ ਹੋਵੇ ਉਹਦਾ ਐਵੇਂ ਹੀ।
ਉਹਦੇ ਵਿੱਚ ਹੀ
ਹੁਣ ਈਸਰ ਸਿੰਘ ਦੀ, ਮੈਂ ਈਸਰ ਸਿੰਘ ਦੀ ਰਿਪੋਰਟ ਨੂੰ ਕਿਉਂ ਬਾਰ-ਬਾਰ ਕੋਟ ਕਰ ਰਿਹਾ? ਉਹ ਇੱਕ ਸਿਰਫ ਉਸ ਬਣਾ ਦੇ, ਉਹਦੇ ਬਣਾ ਉਹਦੇ ਦੱਸ ਦਿਓ ਕਿੱਥੇ ਬਣਦੀ ਆ, ਤੁਸੀਂ ਦੱਸ ਦਿਓ। ਪਰ ਮੇਰਾ ਇਹਨਾਂ ਸਰੋਕਾਰ ਐਫ ਆਈ ਆਰ ਨਾਲ ਕੋਈ ਨਹੀਂਗਾ। ਮੇਰਾ ਕੇਵਲ sole motive of this press conference is ਕਿ ਅਧਿਕਾਰ ਖੇਤਰ ਨੂੰ ਆਪਾਂ ਨਾ ਕਰੀਏ, ਆਪਣੇ ਆਪਣੇ ਅਧਿਕਾਰ ਖੇਤਰ 'ਚ ਸਾਨੂੰ ਸਰਕਾਰਾਂ ਲਈ ਲੋਕਾਂ ਨੇ ਚੁਣਿਆ ਸੀ, ਤੇ ਧਾਰਮਿਕ ਦਖਲਅੰਦਾਜ਼ੀ ਕਰਕੇ ਮੇਰਾ ਖਿਆਲ ਆ ਆਪਾਂ ਉਹਦੇ ਵਿੱਚ ਕੋਈ ਫਾਇਦਾ ਨਹੀਂ ਹੋਣਾ, ਰਾਦਰ ਫਿਰ ਨੁਕਸਾਨ ਹੀ ਹੋਣਾ। ਬਹੁਤ ਧੰਨਵਾਦ, ਵਾਹਿਗੁਰੂ।